ਅੱਜ ਬਠਿੰਡਾ ਤਲਵੰਡੀ ਸਾਬੋ ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਤੇਜ਼ ਬਾਰਿਸ਼ ਤੇ ਅ, ਪੁਲ ਦੇ ਉੱਪਰ ਰੇਲਿੰਗ ਨਾ ਹੋਣ ਕਾਰਨ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਜਿਹੜੀ ਹੈ ਉਹ ਸੇਮ ਨਾਲੇ ਦੇ ਵਿੱਚ ਡਿੱਗੀ ਹੈ। ਤਸਵੀਰਾਂ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਬੱਸ ਜਿਹੜੀ ਹੈਗੀ ਹੈ ਲਗਭਗ ਅੱਧੋਂ ਵੱਧ ਜਿਹੜੀ ਹੈਗੀ ਹੈ ਸੇ ਜਿਹੜੇ ਸੇਮ ਨਾਲੇ ਦੇ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ ਔਰ ਕਾਫੀ ਗੰਭੀਰ ਸੱਟਾਂ ਸਵਾਰੀਆਂ ਦੇ ਲੱਗੀਆਂ ਨੇ। ਅ, ਨੇੜਲੇ ਅ, ਜਿਹੜੇ ਹੈਗੇ ਆ ਏਰੀਏ ਦੇ ਲੋਕਾਂ ਵੱਲੋਂ ਸਵਾਰੀਆਂ ਨੂੰ ਆਪਣੇ ਪੱਧਰ ਤੇ ਹੀ ਜਿਹੜੇ ਬੱਸ ਦੇ ਵਿੱਚੋਂ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚ ਰਹੇ ਨੇ ਤੇ ਉਹਨਾਂ ਦੇ ਵੱਲੋਂ ਵੀ ਜਿਹੜੇ ਹੈਗਾ ਬਚਾਅ ਕਾਰਜ ਸ਼ੁਰੂ ਕਰਨ ਦੀ ਗੱਲ ਕਹੀ ਜਾ ਰਹੀ ਹੈ। ਅ, ਜਿਹੜੀ ਹੈਗੀ ਹੈ ਇਹ ਤੇਜ਼ ਰਫ਼ਤਾਰ ਬੱਸ ਜਿਹੜੀ ਹੈਗੀ ਹੈ ਇਹ ਬਾਰਿਸ਼ ਤੇਜ਼ ਬਾਰਿਸ਼ ਅਤੇ ਪੁਲ ਦੇ ਉੱਪਰ ਜਿਹੜਾ ਹੈਗਾ ਰੇਲਿੰਗ ਨਾ ਹੋਣ ਦੇ ਕਾਰਨ ਜਿਹੜੀ ਹੈ ਹਾਦਸੇ ਦਾ ਸ਼ਿਕਾਰ ਹੋਈ ਦੱਸੀ ਜਿਹੜੀ ਜਾ ਰਹੀ ਹੈਗੀ ਹੈ ਔਰ ਕਾਫੀ ਜ਼ਿਆਦਾ ਨੁਕਸਾਨ। ਸਿਆਲ ਦੇ ਦਿਨ ਤੇ ਗੰਦੇ ਨਾਲੇ ਦੇ ਵਿੱਚ ਬੱਸ ਡਿੱਗ ਪਈ, ਸਵਾਰੀਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਔਰ ਅ, ਅ, ਜਿਹੜਾ ਕਿਸੇ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਲਾਪਰਵਾਹੀ ਹੈਗੀ ਹੈ ਉਹ ਜਿਹੜੀ ਅ, ਦੇਖੋ ਕਿਸ ਦੀ ਹੋ ਸਕਦੀ ਹੈ, ਕਿਉਂਕਿ ਅ, ਅ, ਜਿਹੜਾ ਹੈਗਾ ਮੁੱਖ ਮਾਰਗ ਹੈਗਾ ਇਹ ਬਠਿੰਡਾ ਤੋਂ ਤਲਵੰਡੀ ਸਾਬੋ ਦਾ ਤੇ ਇਸ ਜਿਹੜੀ ਸੇਮ ਨਾਲੇ ਦਾ ਜਿਹੜਾ ਪੁਲ ਹੈ ਇਹਦੇ ਉੱਪਰ ਜਿਹੜੀ ਰੇਲਿੰਗ ਹੈ ਉਹ ਮੁੱਖ ਜਿਹੜੀ ਹੈਗੀ ਆ ਆਸ-ਪਾਸ ਦੇ ਲੋਕਾਂ ਦਾ ਦੱਸਣਾ ਹੈਗਾ ਹੈ ਕਿ ਉਹ ਸਹੀ ਨਹੀਂ ਹੈਗੀ ਜਾਂ ਹੈ ਹੀ ਨਹੀਂ, ਤਾਂ ਰੇਲਿੰਗ ਹੈ ਹੀ ਨਹੀਂ ਹੈ ਪੁਲ ਦੇ ਉੱਪਰ, ਜਿਸ ਕਾਰਨ ਜਿਹੜਾ ਇਹ ਵੱਡਾ ਹਾਦਸਾ ਜਿਹੜਾ ਉਹ ਵਾਪਰਿਆ ਹੈਗਾ ਔਰ ਅ, ਬਹੁਤ ਜ਼ਿਆਦਾ ਗੰਭੀਰ ਸੱਟਾਂ ਕੁਛ ਲੋਕਾਂ ਦੇ ਲੱਗੀਆਂ ਨੇ ਤੇ ਅ, ਫਿਲਹਾਲ ਹਾਲੇ ਤੱਕ ਕਿਸੇ ਦੀ ਅ, ਕੋਈ ਮਿਸਹੈਪਨਿੰਗ ਦੀ ਕੋਈ ਅ, ਜਿਹੜੀ ਹੈਗੀ ਆ ਖਬਰ ਉਹ ਸਾਹਮਣੇ ਨਹੀਂ ਆਈ ਹੈ। ਪਰਮਾਤਮਾ ਕਰੇ ਕਿ ਕਿਸੇ ਦੀ ਜਾਨ ਨਾ ਜਾਵੇ, ਪਰ ਜੋ ਹਾਦਸਾ ਹੈ ਬਹੁਤ ਭਿਆਨਕ ਵਾਪਰਿਆ ਹੈਗਾ। ਲਗਾਤਾਰ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ ਸਥਾਨਕ ਲੋਕਾਂ ਦੇ ਵੱਲੋਂ ਜਿਹੜਾ ਹੈਗਾ ਅ, ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਜਿਹੜੀਆਂ ਸਵਾਰੀਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਈਡਰਾ ਮਸ਼ੀਨ ਦੇ ਨਾਲ ਜਿਹੜਾ ਹੈਗਾ ਬੱਸ ਨੂੰ ਜਿਹੜਾ ਹੈਗਾ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਵਾਰੀਆਂ ਨੂੰ ਵੀ ਬਚਾਉਣ ਦੀ ਜਿਹੜੀ ਹੈ ਕੋਸ਼ਿਸ਼ ਆ ਉਹ ਲਗਾਤਾਰ ਜਾਰੀ ਹੈਗੀ ਹੈ ਔਰ ਅ, ਸ- ਬਚਾਅ ਕਾਰਜ ਜਿਹੜੇ ਹੈਗਾ ਜ਼ਿਲ੍ਹਾ ਅ, ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਉਹ ਸ਼ੁਰੂ ਕਰ ਦਿੱਤੇ ਗਏ ਨੇ। ਬਠਿੰਡਾ ਤੋਂ ਤਲਵੰਡੀ ਸਾਬੋ ਰੋਡ ਤੇ ਜਿਹੜੀ ਇਹ ਵੱਡੀ ਡਰੇਨ ਪੈਂਦੀ ਹੈ, ਸੇਮ ਨਾਲਾ ਪੈਂਦਾ, ਇਹ ਉਸ ਦੇ ਉੱਪਰ ਜਿਹੜਾ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈਗਾ ਔਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਅ, ਜੇਕਰ ਤੁਹਾਡਾ ਵੀ ਕੋਈ ਚਾਹੁਣ ਵਾਲਾ ਇਸ ਰੂਟ ਤੇ ਚੱਲ ਰਿਹਾ ਸੀ ਤਾਂ ਤੁਸੀਂ ਵੀ ਉਸ ਦੀ ਪੜਤਾਲ ਕਰੋ ਅ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਨੂੰ ਕੋਈ ਇਸ ਚੀਜ਼ ਦੀ ਜ਼ਰੂਰਤ ਹੋਵੇ ਤਾਂ ਉਹ ਉਹਨਾਂ ਤੱਕ ਜਿਹੜੀ ਹੈਗੀ ਆ ਤੁਸੀਂ ਉਹਨਾਂ ਨੂੰ ਪਹੁੰਚ ਕਰ ਸਕੋ ਔਰ ਅ, ਰੱਬ ਨਾ ਕਰੇ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਹੋਵੇ, ਪਰ ਹਾਦਸਾ ਬਹੁਤ ਭਿਆਨਕ ਸੀ। ਅ, ਜਿਸ ਤਰ੍ਹਾਂ ਦੇ ਨਾਲ ਜੇਕਰ ਰੇਲਿੰਗ ਹੁੰਦੀ ਤਾਂ ਇਹ ਹਾਦਸਾ ਜਿਹੜਾ ਉਹ ਨਹੀਂ ਸੀ ਵਾਪਰਨਾ।